ਇਹਨਾਂ ਨਾਲ ਸੋਨੂ ਐ ਮੈਂ 버거 ਦਾ ਕੰਮ ਕਰਨਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਇਹ ਆਏ ਸੀ ਪਤਾ ਨਹੀਂ ਭਾਜੀ ਇਹਨਾਂ ਨੇ 버거 ਖਾਦਾ ਮੇਰੇ ਕੋ ਇਹਨਾਂ ਦੇ ਪੈਸੇ ਡਿੱਗ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ ਮੈਂ ਚੁੱਕ ਕੇ ਰੱਖਦੇ ਉੱਥੇ ਸਾਈਡ ਤੇ ਕਰਕੇ ਬੱਸ ਮੁੜ ਕੇ ਆ ਭਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੰਨੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਗੱਡੀਆਂ ਕੋ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅੱਗੇ ਇਹਨੇ ਕਹਿੰਦਾ ਮੇਰੇ ਆ ਬਹੁਤ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਥਾਰੇ ਆਈਆਂ ਨੂੰ ਅਸੀਂ ਨਹੀਂ ਗਿਨੇ ਕੁਛ ਨਹੀਂ ਕੀਤਾ ਉਤਰਾ ਦੇ ਉਤਰਾ ਡੱਕ ਚੜੇ ਅੱਜ ਕੱਲ ਲੋਕ 150 ਰੁਪਏ ਦੇ ਵੀ ਨਹੀਂ ਮਨ ਹੋ ਜਾਂਦੇ ਹਾਂਜੀ ਭਾਈ ਮੇਰੇ ਕੋਲ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲਾ ਜਾਂਦਾ ਤੇ ਫਿਰ ਉਹਦੀ ਦੇ ਸਾਨੂੰ ਤੇ ਪਤਾ ਨਹੀਂ ਲੱਗਣਾ ਮੇਰਾ ਨਾਮ ਹੈ ਕਬਲਜੀਤ ਸਿੰਘ ਪਿੰਡ ਮੇਰਾ ਕੋਕਰ ਆ ਪਰਸੋਂ ਅਸੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25-30000 ਰੁਪਿਆ ਭਾਈ ਦੁਕਾਨ ਦੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਘੜ ਗੋਇਆ ਨਹੀਂ ਗਿਆ ਰਾਜਾ ਅੱਗੇ ਪਤਾ ਕੀਤਾ ਤਾਂ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਆ ਉਹਨਾਂ ਨੇ 22 ਤ ਤੁਹਾਨੂੰ ਵਾਪਸ ਕੀਤੀ ਆ ਮੈਂ ਤਾਂ ਅੱਜ ਕੱਲ ਜਿਹਦੇ ਲੋਕੀ ਬੋਲਦੇ ਨੇ ਨਹੀਂ ਭਾਜੀ ਅੱਜ ਕੱਲ ਇਮਾਨਦਾਰੀ ਬਹੁਤ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲੋਂ ਤਾਂ ਸ਼ੁਰੂ ਤੋਂ ਪਿਆਰ ਐ ਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ ਅਵਦੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਆ ਬਾਕੀ ਮੈਂ ਭਾਈ ਰਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ